ਤੇ ਲੁਧਿਆਣਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਟੈਕਸੀ ਡਰਾਈਵਰ ਗੁਰਪ੍ਰੀਤ ਸਿੰਘ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਟੈਕਸੀ ਡਰਾਈਵਰ ਦੇ ਵਿੱਚ ਗੁੱਸਾ ਹੈ, ਪੁਲਿਸ ਸਟੇਸ਼ਨ ਤੱਕ ਇਹ ਗੁੱਸਾ ਸੜਕਾਂ ਤੋਂ ਪਹੁੰਚ ਚੁੱਕਿਆ ਹੈ। ਵੱਡੀ ਗਿਣਤੀ ਦੇ ਵਿੱਚ ਟੈਕਸੀ ਡਰਾਈਵਰਸ ਦੇ ਵੱਲੋਂ ਸੁਧਾਰ ਪੁਲਿਸ ਸਟੇਸ਼ਨ ਦਾ ਰੁਖ ਕੀਤਾ ਗਿਆ ਹੈ ਅਤੇ ਇਨਸਾਫ ਦੇ ਨਾਲ-ਨਾਲ ਸੁਰੱਖਿਆ ਦੀ ਮੰਗ ਕੀਤੀ ਗਈ ਹੈ। ਦੱਸ ਦਈਏ, ਗੁਰਪ੍ਰੀਤ ਸਿੰਘ ਨੂੰ ਦੇਰ ਰਾਤ ਲੁਧਿਆਣਾ ਦੇ ਗ੍ਰੈਂਡ ਵਾਕ ਤੋਂ ਸਵਾਰੀ ਲੈਣ ਤੋਂ ਬਾਅਦ ਅਗਵਾ ਕਰ ਲਿਆ ਗਿਆ ਸੀ ਅਤੇ ਅਗਲੇ ਦਿਨ ਉਸ ਦੇ ਕਤਲ ਦੀ ਖਬਰ ਸੁਣ ਕੇ ਸ਼ਹਿਰ ਦੇ ਸਾਰੇ ਹੀ ਟੈਕਸੀ ਡਰਾਈਵਰਾਂ ਦੇ ਵਿੱਚ ਗੁੱਸਾ ਫੈਲ ਗਿਆ ਸੀ। 56 ਸਾਲਾ ਗੁਰਪ੍ਰੀਤ ਸਿੰਘ ਬਾੜੇਵਾਲ ਦਾ ਰਹਿਣ ਵਾਲਾ ਸੀ ਅਤੇ ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਮੈਂਬਰ ਸੀ। ਹੁਣ ਅਜਿਹੇ ਦੇ ਵਿੱਚ ਸਵਾਲ ਇਹ ਉੱਠ ਰਿਹਾ ਕਿ ਟੈਕਸੀ ਚਲਾਉਣ ਵਾਲੇ ਹੁਣ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਰਹੇ ਨੇ।
ਵਾਈਫ ਹੈ ਜੀ, ਦੋ ਲੜਕੀਆਂ ਜੀ, ਇੱਕ ਬੇਟਾ ਜੀ, ਉਹਨਾਂ ਦੀ ਮਦਰ ਹੈ ਜੀ। ਠੀਕ ਹੈ ਜੀ। ਦੇਖੋ ਜੀ, ਉਹਨਾਂ ਦਾ ਘਰ ਦਾ ਮੇਨ ਜੀ ਚਲ ਗਿਆ ਜੀ। ਮੈਂ ਅੱਜ ਪੰਜਾਬ ਸਰਕਾਰ ਦੇ ਅੱਗੋਂ ਬੇਨਤੀ ਕਰਾਂਗਾ, ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗਾ, ਲੁਧਿਆਣੇ ਜਿਹੜੇ ਨਵੇਂ ਇਲੈਕਸ਼ਨ ਜਿੱਤੇ ਨੇ, ਐਮਐਲਏ ਬਣੇ ਨੇ, ਸੰਜੀਵ ਅਰੋੜਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੇ ਘਰ ਤੱਕ ਪਹੁੰਚ ਕੀਤੀ ਜਾਵੇ। ਜੋ ਘਟਨਾ ਵਰਤੀ ਹੈ, ਉਹਦਾ ਹਰਜਾਨਾ ਜੋ ਵੀ ਹੈ, ਅਸੀਂ ਨਹੀਂ ਕਹਿੰਦੇ ਹਰਜਾਨਾ, ਚਲੋ ਹਰਜਾਨਾ ਤਾਂ ਜ਼ਿੰਦਗੀ ਭਰ ਨਹੀਂ ਆਪਾਂ ਪੂਰਾ ਕਰ ਸਕਦੇ, ਕਿਉਂਕਿ ਉਹਨਾਂ ਘਰ ਦਾ ਜੀ ਚਲ ਗਿਆ। ਅਸੀਂ ਸਰਕਾਰ ਦੇ ਅੱਗੇ ਮੰਗ ਇਹੀ ਕਰਦੇ ਹਾਂ ਕਿ ਉਹਨਾਂ ਦੇ ਘਰ ਦੇ ਘੱਟੋ ਘੱਟ ਇੱਕ ਦੋ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਪਰਿਵਾਰ ਦਾ ਸਹੀ ਤਰੀਕੇ ਦਾ ਪਾਲਣ ਪੋਸ਼ਣ ਕਰ ਸਕੇ।
ਤੇ ਜਦੋਂ ਇਹ ਸਭ ਕੁਝ ਹੋ ਗਿਆ, ਉਹਨਾਂ ਨੇ ਗੱਡੀ ਆਪਣੇ ਨਾਲ ਲਿਜਾ ਚੁੱਕੇ ਸੀਗੇ ਜਾਂ ਛੱਡ ਕੇ ਰਸਤੇ 'ਚ?
ਗੱਡੀ ਲੈ ਗਏ ਸੀ ਜੀ। ਇਹ ਆਪਣੇ ਰਮਨ ਵੀਰ ਨੇ, ਠੀਕ ਹੈ ਜੀ। ਇਹ ਆਪਣੇ ਕੀ ਹੋਇਆ ਜੀ, ਇਹ ਨਿਕਲੇ ਨੇ ਕਿ ਲੋਕੇਸ਼ਨ ਬੰਦ ਹੋ ਗਈ ਹੈ ਤੇ ਆਪਾਂ ਕੱਲ ਵੀਰ ਨੂੰ ਸ਼ਰਧਾਂਜਲੀ ਦੇਵਾਂਗੇ ਜੀ।
ਜੀ।
ਦੇਖੋ, ਵੀਰ ਤਾਂ ਚਲ ਗਿਆ ਜੀ, ਉਹਨੂੰ ਅਸੀਂ ਵਾਪਸ ਤਾਂ ਲੈ ਕੇ ਨਹੀਂ ਆ ਸਕਦੇ। ਵੀਰ ਚਲ ਗਿਆ, ਉਹਨੂੰ ਸ਼ਰਧਾਂਜਲੀ ਦੇਣ ਲਈ ਕੱਲ ਸਵੇਰੇ 25 ਤਰੀਕ ਸਵੇਰੇ 6 ਵਜੇ ਤੋਂ ਲੈ ਕੇ 26 ਤਰੀਕ ਸਵੇਰੇ 6 ਵਜੇ ਤੱਕ ਪ੍ਰੋਪਰ ਤਰੀਕੇ ਦੀ ਸਟ੍ਰਾਈਕ ਰਹੇਗੀ। ਕੋਈ ਵੀ ਲੁਧਿਆਣਾ ਵਾਸੀ ਟੈਕਸੀ ਬੁੱਕ ਨਾ ਕਰੇ, ਕੋਈ ਵੀ ਡਰਾਈਵਰ ਭਾਈਚਾਰਾ ਗੱਡੀ ਲੋਕਲ ਨਾ ਚਲਾਵੇ। ਜੇ ਉਹਦੀ ਗੱਡੀ 'ਚ ਸਵਾਰੀ ਲਾਹੀ ਜਾਂਦੀ ਹੈ, ਉਹ ਸਵਾਰੀ ਆਪਣੀ ਆਪ ਜ਼ਿੰਮੇਵਾਰ ਹੋਏਗੀ, ਡਰਾਈਵਰ ਖੁਦ ਆਪ ਜ਼ਿੰਮੇਵਾਰ ਹੋਏਗਾ।
ਹੁਣ ਜਿੱਦਾਂ ਤੁਸੀਂ ਟੈਕਸੀ ਚਲਾਉਂਦੇ ਹੋ, ਤੁਹਾਡੇ ਹੋਰ ਵੀ ਸਾਥੀ ਹੈ, ਤੁਹਾਨੂੰ ਦੇਰ ਰਾਤ ਕਿਤੇ ਨਾ ਕਿਤੇ ਜਾਣਾ ਪੈ ਜਾਂਦਾ, ਬੁਕਿੰਗ ਹੋ ਜਾਂਦੀ ਹੈ, ਫਿਰ ਤੁਹਾਡੀ ਸੇਫ ਸਾਈਡ ਕੀ ਹੈ?
ਸਰ, ਸੇਫ ਸਾਈਡ ਹੈ ਜੀ, ਅਸੀਂ ਤਾਂ ਪਾਗਲ ਬਣ ਕੇ ਬੈਠੇ ਹੋਏ ਜੀ। ਸਰਕਾਰਾਂ ਨੂੰ ਫ੍ਰੀ ਦਾ ਟੈਕਸ ਦੇਈ ਜਾਂਦੇ ਨੇ।
ਹੂੰ।
ਸਰਕਾਰਾਂ ਟੈਕਸ ਲੈ ਕੇ ਬਾਈ ਆਪਣੇ ਏਸੀ 'ਚ ਰੂਮ 'ਚ ਆਰਾਮ ਦੇ ਨਾਲ ਬੈਠੇ ਇੰਜੋਏ ਕਰ ਰਹੇ ਨੇ। ਠੀਕ ਹੈ ਜੀ। ਆਪਣੇ ਇਲੈਕਸ਼ਨ ਆ ਜਾਂਦੇ ਨੇ, ਇਲੈਕਸ਼ਨਾਂ 'ਚ ਪੈਸੇ ਲੋਕਾਂ ਦੇ ਵੰਡੀ ਜਾਂਦੇ, ਸਾਡੇ ਹੀ ਪੈਸੇ ਸਾਡੇ ਵੰਡੀ ਜਾਂਦੇ ਨੇ। ਠੀਕ ਹੈ ਜੀ। ਅਸੀਂ ਸਰਕਾਰਾਂ ਨੂੰ ਟੈਕਸ ਦੇ ਰਹੇ ਹਾਂ, ਪਰ ਸਾਡੇ ਲਈ ਕੋਈ ਸਹੂਲਤ ਨਹੀਂ ਹੈ ਜੀ।
ਸੂਏ ਦੇ ਉੱਤੇ, ਪਰ ਉੱਥੇ ਹਨੇਰੇ 'ਚ ਕੁਝ ਨਹੀਂ ਦਿਖਿਆ ਸਾਨੂੰ। ਅਸੀਂ ਯੂ ਟਰਨ ਲੈ ਕੇ ਉੱਥੇ ਆ ਗਏ। ਅਸੀਂ ਇੱਥੋਂ ਬੰਦਿਆਂ ਨੂੰ ਭੇਜਿਆ ਵੀ ਇਹਦੇ ਘਰੇ ਜਾ ਕੇ ਦੇਖ ਕੇ ਆਓ ਵੀ ਕਿੱਥੇ ਗੱਡੀ ਘਰੇ ਤਾਂ ਨਹੀਂ ਵਾਪਸ ਆ ਗਈ, ਤੇ ਫੋਨ ਉੱਪਰ ਤਾਂ ਨਹੀਂ ਖਰਾਬ ਹੋ ਗਿਆ ਜਾਂ ਕੁਛ ਹੋ ਗਿਆ, ਵੀ ਆਪਾਂ ਉੱਥੇ ਲੱਭਦੇ। ਇੰਨੇ ਨੂੰ ਅਸੀਂ ਚਾਹ ਪੀ ਕੇ ਬਾਹਰ ਨਿਕਲੇ ਹਾਂ ਢਾਬੇ ਤੋਂ।
ਇੱਕ ਉਹ ਸਪੀਡ ਤੇ ਬਿਨਾਂ ਨੰਬਰ ਪਲੇਟਾਂ ਤੋਂ ਗੱਡੀ ਨਿਕਲਦੀ ਹੈ ਸਾਡੇ ਕੋਲ। ਸਾਡੀ ਨਜ਼ਰ ਉਸ ਗੱਡੀ ਤੇ ਪੈਂਦੀ ਹੈ, ਅਸੀਂ ਉਹਦਾ ਪਿੱਛਾ ਕਰਦੇ ਹਾਂ। ਉਹ 2-3 ਕਿਲੋਮੀਟਰ ਜਾ ਕੇ ਅੰਦਰ ਗੱਡੀ ਖੜਦੀ ਹੈ ਪਿੰਡ ਦੇ ਅੰਦਰ ਬਗੀਚੇ ਦੇ ਵਿੱਚ।
ਹੂੰ।
ਉੱਥੇ ਦੇ ਬੰਦਿਆਂ ਨੂੰ ਲੈ ਕੇ ਅਸੀਂ ਜਦ ਉੱਥੇ ਪਹੁੰਚਦੇ ਹਾਂ, ਉਹ ਬੰਦੇ ਸਾਨੂੰ ਬਿਲਕੁਲ ਫਰਾਰ ਹੋ ਗਏ। ਉਸ ਤੋਂ ਬਾਅਦ ਅਸੀਂ ਗੱਡੀ ਪੁਲਿਸ ਦੇ ਹਵਾਲੇ ਕਰ
ਠੀਕ ਹੈ ਜੀ। ਤੇ ਜਿਹੜਾ ਨਿਹੰਗ ਸਿੰਘ ਫੜਿਆ ਹੈ, ਤੇ ਤੁਸੀਂ ਦੱਸ ਰਹੇ ਸੀ ਉਹ ਮੌਕੇ ਵਾਰਦਾਤ ਤੇ ਆ ਗਿਆ ਸੀ ਉੱਥੇ ਹੀ।
ਸਵੇਰੇ ਜੀ ਮਾਰਨਿੰਗ, ਕਿਉਂਕਿ ਉਹਨੂੰ ਤਾਂ ਆਪਾਂ ਦੇਖਿਆ ਨਹੀਂ ਸੀਗਾ, ਮੁੰਡੇ ਦੋ ਭੱਜੇ।
ਹੂੰ। ਹੂੰ।
ਉਹ ਸਵੇਰੇ ਉੱਥੇ ਪੂਰੀ ਸੂਹ ਲੈ ਕੇ ਗਿਆ ਜੀ।
ਅੱਛਾ ਜੀ, ਕੀ ਹੋ ਕੀ ਰਿਹਾ?
ਹਾਂ, ਪੂਰੀ ਉਹ ਰੋਕ ਕੇ ਉੱਥੇ ਅੰਦਰ ਬਸ ਗੱਲਾਂ ਬਾਤਾਂ ਕਰਕੇ ਫਿਰ ਉਹ ਵਾਪਸ।
ਇਹ ਕਿੱਥੇ ਦੇ ਰਹਿਣ ਵਾਲੇ ਜੀ ਨਿਹੰਗ ਸਿੰਘ?
ਅੱਛਾ ਜੀ।
ਇਹ ਉਹੀ ਪਿੰਡ ਦਾ ਜੀ।
ਅੱਛਾ ਜੀ, ਤੇ ਹੁਣ ਪੁਲਿਸ ਵੱਲੋਂ ਤਿੰਨੋਂ ਬੰਦੇ ਅਰੈਸਟ ਕਰ ਲਏ?
ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜੀ। ਪੁਲਿਸ ਨੇ ਇਹ ਕੇਸ ਦੁਪਹਿਰ ਤੱਕ ਸੋਲਵ ਕਰ ਹੀ ਦਿੱਤਾ ਸੀਗਾ ਤੇ ਕਲੀਅਰ ਉਹਨਾਂ ਨੇ ਸ਼ਾਮ ਨੂੰ ਸਾਨੂੰ ਕੀਤਾ।
ਇਹ ਸਿਰਫ ਤੇ ਸਿਰਫ ਇਹੀ ਸੀਗਾ ਕਿ ਲੁੱਟ ਖੋਹ ਕਰਨ ਦੇ ਇਰਾਦੇ 'ਚ?
ਲੁੱਟ ਖੋਹ ਜੀ, ਹਾਂਜੀ, ਲੁੱਟ ਖੋਹ ਦੇ ਨਾਲ।
ਤੇ ਕੋਈ ਉਹਨਾਂ ਕੋਲ ਪੈਸੇ ਪੂਸੇ ਵੀ ਖੋਏ ਗਏ ਆ, ਕੋਈ ਉਹਨਾਂ ਦਾ ਫੋਨ ਖੋਇਆ ਗਿਆ ਹੋਵੇ?
ਦੇਖੋ, ਮੌਕੇ ਤੇ ਮਾੜਾ ਮੋਟਾ ਫੋਨ ਤਾਂ ਉਹਦੇ ਘਰੇ ਮਿਲ ਗਿਆ ਜੀ, ਜਿਹੜਾ ਭੱਜਿਆ ਸੀਗਾ ਨਾ ਜਦੋਂ ਉਹਨਾਂ ਨੇ ਛਾਪਾ ਮਾਰਿਆ।
ਜੀ। ਮਤਲਬ ਲੈ ਗਏ ਸੀ ਨਾਲ ਉਹਦਾ?
ਹਾਂ, ਫੋਨ ਲੈ ਕੇ ਸੀਗੇ, ਫੋਨ ਉਹਦੇ ਘਰੇ ਮਿਲ ਗਿਆ।
ਅੱਛਾ ਜੀ, ਤੇ ਬਰਾਮਦ ਹੋ ਗਈ?
ਹਾਂਜੀ, ਅਸੀਂ
ਤੇ ਪੈਸੇ ਵੀ ਖੋਏ?
ਪੈਸੇ ਹੁਣ ਜਿਹੜੇ ਬਟੂਏ ਸੀ ਕੋਈ, ਉਹਨਾਂ ਨੂੰ ਥੋੜਾ ਪਤਾ ਸੀ, ਅਸੀਂ ਪਿੱਛੇ ਚਲੇ ਬਾਕੀ ਦੇ ਅੰਦਰ।